मोदी जी बने ना, नरेंद्र जी मोदी, उन्होंने देश के लिए अच्छा विकास किया है। जो देश का एकदम पहले जो चौथे नंबर पे आ गया, अभी पहले सातवें नंबर पे था, और आर्थिक दृष्टि से देखो तो ही देश की मजबूती की है उन्होंने, अच्छी मजबूती की है। तो रेलवे का सुधार अच्छी तरह से किया है सेंटर में, और आम जो जनता के लिए भी अच्छे अच्छे उन्होंने जो अपने रखे हैं, विचार भी रखे हैं और वादे भी पूरे किए हैं और योजनाएं भी बहुत अच्छी अच्छी रखी है।
ਭਾਰਤੀ ਜਨਤਾ ਪਾਰਟੀ ਜਿੱਤੂਗੀ, ਚਾਰ ਸੌ ਸੀਟਾਂ ਨਾਲ ਜਿੱਤੂਗੀ, ਕਿਉਂਕਿ ਮੋਦੀ ਜੀ ਨੇ ਜੋ ਕੰਮ ਕੀਤੇ ਨੇ ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਤੋਂ ਹੋਏ ਨਹੀਂ ਹਨ। ਬਾਹਰਲੇ ਮੁਲਕਾਂ ਦੇ ਜਾ ਕੇ ਵਿੱਚ ਸਾਡੀ ਸ਼ਾ ਜਿਹੜੀ ਸ਼ਾਖ ਬਣੀ ਹੈ, ਪੰਜਾਹ ਪਚਵੰਜਾ ਮੁਲਕਾਂ 'ਚ, ਅਰਬ ਕੰਟਰੀ 'ਚ ਦੋਸਤੀ ਵਧਾਈ ਹੈ ਇਹਨੇ।
ਫਰਕ ਤਾਂ ਨਹੀਂ ਲੱਗਦਾ ਵੀ ਸੱਤਰ ਸਾਲ ਰਾਜ ਕੀਤੇ ਮੁ- ਕਾਂਗਰਸ ਨੇ ਤਾਂ ਕੁਛ ਕਰੇ ਹੀ ਨਹੀਂ ਕੰਮ, ਕੋਈ ਕਾਰੋਬਾਰ ਦਿੱਤੀ ਨਹੀਂ। ਹੁਣ ਇਹ ਮੋਦੀ ਸਭ ਕੁਝ ਕਰ ਰਿਹਾ, ਕੰਮ ਵਧੀਆ ਕਰ ਰਿਹਾ।
ਦੇਸ਼ ਦਾ ਪ੍ਰਧਾਨ ਮੰਤਰੀ ਜੀ ਮੋਦੀ ਕਲੀਅਰ ਹੈ, ਸੌ ਪਰਸੈਂਟ, ਸੌ ਨਹੀਂ, ਇੱਕ ਸੌ ਇੱਕ ਪਰਸੈਂਟ ਕਲੀਅਰ ਹੈ। ਜਿਹਨੇ ਦੇਸ਼ ਵਾਸਤੇ ਇਤਨਾ ਕੁਝ ਕੀਤਾ, ਸਾਰੀ ਪਾਰਟੀਆਂ ਤੋਂ ਕੱਲੀ ਵੀਹ ਪਰਸੈਂਟ ਵੋਟਾਂ ਵਾਸਤੇ ਰਹਿ ਗਈਆਂ। ਆਪਾਂ ਚਲੋ ਰਾਜਨੀਤੀ ਵਿੱਚ ਨਾ ਜਾਈਏ, ਲੇਕਿਨ ਮੋਦੀ ਇਹੋ ਜਿਹੀ ਚੀਜ਼ ਹੈ ਜੀ, ਇਹ ਵਿਸ਼ਵ ਵੀ ਉਹਨੂੰ ਮੰਨਦਾ ਹੈ, ਮਤਲਬ ਚਾਹੇ ਅਮਰੀਕਾ ਹੋਵੇ, ਆਸਟ੍ਰੇਲੀਆ, ਚੀਨ ਵੀ ਘੁਟਨੇ ਟੇਕ ਰੱਖਾ ਇਸ ਟਾਈਮ ਦੇ ਵਿੱਚ। ਠੀਕ ਹੈ ਜੀ, ਜੈ ਸ਼੍ਰੀ ਰਾਮ।
ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਮਾਰੇਗੀ ਬਾਜੀ ਤੇ ਕੌਣ ਬਣੇਗਾ ਦੇਸ਼ ਦਾ ਪ੍ਰਧਾਨ ਮੰਤਰੀ? ਆਓ ਜਾਣਦੇ ਹਾਂ ਮਾਨਸਾ ਸ਼ਹਿਰ ਦੇ ਲੋਕਾਂ ਦੀ ਰਾਏ। ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ।
ਜਤਿੰਦਰ, ਕੌਣ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ ਤੇ ਕਿਹੜੀ ਪਾਰਟੀ ਬਾਜੀ ਮਾਰ ਸਕਦੀ ਆ?
ਪਾਰਟੀ ਦਾ ਇਸ ਟਾਈਮ ਬੀਜੇਪੀ ਦਾ ਆਧਾਰ ਹੈਗਾ ਜੀ, ਬਰਾਬਰ ਕੋਈ ਹੈ ਨਹੀਂ ਜੀ ਸਰ ਜੀ। ਪੰਜਾਬ 'ਚ ਤਾਂ ਹੈਗੀ ਆ ਆਮ ਪਾਰਟੀ ਤੇ ਲੋਕ ਸਭਾ ਚੋਣਾਂ ਤੇ ਹਰਾ ਹੀ ਨਹੀਂ ਸਕਦਾ ਕੋਈ, ਪ੍ਰਧਾਨ ਮੰਤਰੀ ਹੀ ਬਣੂਗਾ ਜੀ ਸਰ।
ਜਿਵੇਂ ਜਿਵੇਂ ਦੂਜੀਆਂ ਪਾਰਟੀਆਂ ਝਾੜੂ ਜਾਂ ਹੋਰ ਉਹ
ਝਾੜੂ ਨੇ ਪਹਿਲਾਂ ਕਿਹੜੇ ਜੀ, ਝਾੜੂ ਨੇ ਕੁਝ ਕਰਤਾ? ਨਿਰੋਲ ਪੰਜਾਬ ਚ ਆਈ ਸੀ ਸਭ ਜੀ, ਕੁਝ ਨਹੀਂ ਕਰ ਰਹੀ ਪੰਜਾਬ ਚ ਨੇ ਸਾਰੀ ਆਪ ਧੱਕੇ, ਉਦੋਂ ਵੱਧ ਬੁਰਾ ਹਾਲ।
ਰਾਹੁਲ ਗਾਂਧੀ ਜਿਵੇਂ ਲਗਾਤਾਰ ਕਰ ਰਹੇ ਨੇ ਲੱਗਦਾ?
ਬਰਾਬਰ ਰਾਹੁਲ ਗਾਂਧੀ ਤਾਂ ਕੁਝ ਹੈ ਨਹੀਂ, ਕੁਝ ਬੱਲੇ ਕੁਝ ਜੀ। ਕੋਈ ਆਪਦੇ ਦੋ ਫਾੜ ਹੋਈ ਪਈ ਆ, ਉਹ ਕੋਈ ਕੋਈ ਡੰਗ ਖੇਡਦਾ, ਉਹ ਨਹੀਂ ਖੇਡਦਾ ਜੀ। ਇਹਨੂੰ ਪ੍ਰਧਾਨ ਮੰਤਰੀ ਦਾ ਕੋਈ ਹਰਾ ਹੀ ਨਹੀਂ ਸਕਦਾ ਜੀ।
ਹੋਰ ਵੀ ਸਾਡੇ ਨਾਲ ਲੋਕ ਨੇ, ਗੱਲ ਕਰਾਂਗੇ ਉਹਨਾਂ ਦੇ ਨਾਲ। ਅਹ, ਕੀ ਨਾਮ ਹੈ ਜੀ?
ਬਲਵਿੰਦਰ ਕੁਮਾਰ ਜੀ।
ਬਲਵਿੰਦਰ ਜੀ, ਕੀ ਕਹੋਗੇ, ਕਿਹੜੀ ਪਾਰਟੀ ਜਿੱਤ ਸਕਦੀ ਹੈ ਤੇ ਕੌਣ ਜਿਹੜੀ ਬਾਜੀ ਮਾਰ ਸਕਦੀ ਹੈ?
ਪਾਰਟੀ ਦੇ ਜੀ ਜਿਵੇਂ ਸਰਵੇ ਕਰ ਰਹੇ ਨੇ ਜੀ ਬੀਜੇਪੀ ਦੇ, ਆਉਣ ਵਾਲੀ ਸਰਕਾਰ ਬੀਜੇਪੀ ਦੀ ਹੋਊਗੀ ਜੀ, ਨਿਰੋਲ ਬਣੂਗੀ ਬੀਜੇਪੀ ਦੀ ਸਰਕਾਰ। ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ ਔਰ ਪੰਜਾਬ 'ਚ ਵੀ ਉਹ ਆਪਣੇ ਕੈਂਡੀਡੇਟ ਖੜੇ ਕਰਨਗੇ ਤੇ ਜਿੱਤਣਗੇ, ਇਹ ਸਾਨੂੰ ਉਮੀਦ ਹੈ ਜੀ ਪੂਰੀ।
ਕੀ ਲੱਗਦਾ, ਕੀ ਕਾਰਨ ਦੇਖਦੇ ਹੋ ਵੀ ਜਿਹੜੇ
ਕਾਰਨ ਦਾ ਦੇਸ਼ ਦੇ ਨਾਲ ਜੀ ਕੋਈ ਤੁਰ ਨਹੀਂ ਰਿਹਾ, ਕੋਈ ਕੰਮ ਨਹੀਂ ਕਰ ਰਿਹਾ। ਆਪਣੇ ਪਾਰਟੀ ਕੋਈ ਵੀ ਹੈ, ਕੋਈ ਕਾਂਗਰਸ ਦੀ ਪਾਰਟੀ ਹੈ, ਕੋਈ ਆਮ ਪਾਰਟੀ ਹੈ ਜੀ, ਸਾਰਿਆਂ ਦੇ ਘੁਟਾਲੇ ਕਰਨ ਚ ਨਿਗਾਹ ਇਹਨਾਂ ਦੀ। ਤੇ ਨਰਿੰਦਰ ਮੋਦੀ ਜੀ ਜਿਹੜੇ ਨੇ ਦੇਸ਼ ਦੇ ਵਿਕਾਸ ਕਰ ਰਹੇ ਨੇ ਤੇ ਦੇਸ਼ ਨੂੰ ਅੱਗੇ ਲੈ ਕੇ ਜਾ ਰਹੇ ਨੇ ਤੇ ਆਉਣ ਵਾਲੇ ਆਪਣੇ ਪੰਜਾਬ ਨੂੰ ਵੀ ਅੱਗੇ ਲੈ ਕੇ ਜਾਣਗੇ ਔਰ ਨਿਰੋਲ ਜਿੱਤਣਗੇ ਬੀਜੇਪੀ, ਨਰਿੰਦਰ ਮੋਦੀ ਜੀ।
ਜਿਵੇਂ ਕਾਂਗਰਸ ਜਾਂ ਦੂਜੀਆਂ ਪਾਰਟੀਆਂ ਇੱਕ ਇੰਡੀਆ ਗੱਠਜੋੜ ਚੱਲ ਰਿਹਾ, ਉਹਦੇ ਨਾਲ ਲੱਗਦਾ ਕੋਈ?
ਇੰਡੀਆ ਗੱਠਜੋੜ ਨਾਲ ਐਡਾ ਗੱਠਜੋੜ ਚੱਲਦਾ ਨਹੀਂ ਨਾ ਜੀ। ਗੱਠਜੋੜ ਬਹੁਤ ਪਾਰਟੀਆਂ ਦਾ ਗੱਠਜੋੜ ਕਿੰਨਾ ਕੁ, ਦੋ ਦਾ ਚੱਲੂ, ਤਿੰਨ ਦਾ ਚੱਲੂ। ਗੱਠਜੋੜ ਤਾਂ ਇੱਕ ਪਾਰਟੀ ਨਿਰੋਲ ਪਾਰਟੀ ਤੋਂ ਖੜੀ ਹੈ, ਉਹ ਲੋਕਾਂ ਨਾਲ ਖੜੀ ਹੈ, ਲੋਕਾਂ ਦੇ ਕੰਮ ਕਰਾ ਰਹੀ ਹੈ ਬੀਜੇਪੀ, ਤਾਂ ਸਾਨੂੰ ਲੱਗਦਾ ਵੀ ਆਉਣ ਵਾਲੀ ਸਰਕਾਰ ਬੀਜੇਪੀ ਦੀ ਹੋਣੀ ਹੈ ਜੀ।
ਕੀ ਨਾਮ ਹੈ ਜੀ?
ਮੈਂ ਜੀ ਮੇਰਾ ਨਾਮ ਗੁਰਤੇਜ ਸਿੰਘ ਹੈ।
ਗੁਰਤੇਜ ਜੀ, ਕੀ ਕਹੋਗੇ, ਦੋ ਹਜ਼ਾਰ ਚੌਵੀ ਦੇ ਲੋਕ ਸਭਾ ਚੋਣਾਂ ਆ ਰਹੀਆਂ ਨੇਗੀਆਂ, ਕਿਹੜੀ ਪਾਰਟੀ ਜ਼ਿਆਦਾ ਜਿਹੜੀ ਬਹੁਮਤ ਲਿਜਾ ਸਕਦੀ ਹੈ ਤੇ ਕੌਣ ਪ੍ਰਧਾਨ ਮੰਤਰੀ ਦੇਸ਼ ਦਾ ਬਣ ਸਕਦਾ?
ਦੇਖੋ ਜੀ, ਜੇ ਕੰਮ ਦੇ ਆਧਾਰ ਤੇ ਦੇਖਿਆ ਜਾਵੇ, ਜਿਹੜਾ ਇਹ ਬਦਲਾਅ ਲੋਕਾਂ ਨੇ ਚਾਹਿਆ ਸੀ, ਬਦਲਾਅ ਦੇ ਵਿੱਚ ਕੋਈ ਜ਼ਿਆਦਾ ਬਦਲਾਅ ਨਹੀਂ ਆਇਆ ਤੇ ਬਦਲਾਅ ਦੇ ਕਾਰਨ ਇਹਨਾਂ ਨੂੰ ਐਂ ਲੱਗ ਰਿਹਾ ਵੀ ਜੇ ਕੰਮ ਦੇ ਆਧਾਰ ਤੇ ਦੇਖਿਆ ਤਾਂ ਅਕਾਲੀ ਦਲ ਨੇ ਜਿੰਨਾ ਵੀ ਕੰਮ ਕੀਤਾ ਹੈ, ਲੋਕ ਸਭਾ ਦੀਆਂ ਚੋਣਾਂ ਤੇ ਪਾਰਟੀ ਦੇ ਆਧਾਰ ਤੇ ਇਹਨਾਂ ਨੂੰ ਮਿਲਣੀਆਂ ਚਾਹੀਦੀਆਂ ਨੇ। ਆਮ ਦਾ ਲੱਗ ਨਹੀਂ ਰਿਹਾ ਕੋਈ ਬਦਲਾਅ ਕਰਕੇ ਲੋਕ ਇਹਨਾਂ ਨੂੰ ਵੋਟ ਪਾਉਣ। ਬਾਕੀ ਇਹ ਜੋ ਪ੍ਰਧਾਨ ਮੰਤਰੀ ਦੀ ਗੱਲ ਹੈ ਵੀ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਕਿਉਂਕਿ ਕਾਂਗਰਸ ਦੀ ਸਰਕਾਰ ਉੱਪਰ ਵੀ ਜਿੰਨਾ ਇੱਥੇ ਵੀ ਕੋਈ ਕੰਮ ਨਹੀਂ ਹੋਇਆ ਇਹਨਾਂ ਤੋਂ ਇੰਨਾ ਵਧੀਆ, ਤੇ ਬਾਕੀ ਦਾ ਉੱਪਰ ਹੈ ਜਿਹੜਾ ਜ਼ਿਆਦਾ ਮੋਦੀ ਦਾ ਜਿਹੜਾ ਚੱਲ ਰਿਹਾ, ਮੋਦੀ ਮੋਦੀ ਪਈ ਹੁੰਦੀ ਹੈ, ਉੱਪਰ ਲੱਗ ਰਿਹਾ ਕਿ ਸਰਕਾਰ ਜਿਹੜੀ ਹੈ ਮੋਦੀ ਦੀ ਬਣੂ।
ਜਿਵੇਂ ਗੱਠਜੋੜ ਦਾ ਕਹਿ ਰਹੇ ਆ, ਗੱਠਜੋੜ ਹੋਵੇਗਾ।
ਗੱਠਜੋੜ ਬਸ ਇੱਕ ਹਵਾ ਹੈ। ਗੱਠਜੋੜ ਦੇ ਵਿੱਚ ਪਾਰਟੀਆਂ ਦਾ, ਜਿਵੇਂ ਕਾਂਗਰਸ ਤੇ ਆਮ ਵਾਲੇ ਨੇ, ਇਹਨਾਂ ਦਾ ਆਪਦਾ ਗੱਠਜੋੜ ਉਹਨਾਂ ਲੱਗ ਨਹੀਂ ਰਿਹਾ ਕਿ ਇਹ ਜੁੜਨ। ਜੇ ਜੁੜਦੇ ਨੇ ਤਾਂ ਪਾਰਟੀ ਕਾਂਗਰਸ ਦੀਆਂ ਬਹੁਤ ਜ਼ਿਆਦਾ ਪਾਰਟੀਆਂ ਬਣ ਚੁੱਕੀਆਂ ਨੇ ਤੇ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਦਾ ਬਹੁਮਤ ਆਉਣ ਦੀ ਕੋਈ ਸੰਭਾਵਨਾ ਨਹੀਂ ਲੱਗ ਰਹੀ, ਕਿਉਂਕਿ ਜਿਹੜੀਆਂ ਸਰ- ਜਿਹੜੇ ਮੇਨ ਬੰਦੇ ਨੇ ਕਾਂਗਰਸ ਦੇ, ਉਹ ਨਹੀਂ ਚਾਹੁੰਦੇ ਵੀ ਗੱਠਜੋੜ ਹੋਵੇ, ਕਿਉਂ ਇਹਨਾਂ ਦਾ ਸੀਟਾਂ ਦੇ ਆਧਾਰ ਤੇ ਵੰਡ ਨਹੀਂ ਬਣਨੀ ਇਹਨਾਂ ਦੀ, ਤੇ ਆਮ ਨੂੰ ਕੋਈ ਫਾਇਦਾ ਨਹੀਂ ਹੋਣੇ ਵਾਲਾ ਸਰਕਾਰ ਨੂੰ। ਤੇ ਹੋ ਸਕਦਾ ਹੈ ਤੇ ਇਹਦੇ ਵਿੱਚ ਕੋਈ ਆਪਣਾ ਬੀਜੇਪੀ ਨੂੰ ਫਾਇਦਾ ਮਿਲੇ ਜੇ ਅਲਾਇੰਸ ਕਰਦੀ ਹੈ ਬੀਜੇਪੀ ਤੇ ਅਕਾਲੀ ਦਲ ਨਾਲ।
ਹੋਰ ਵੀ ਸਾਡੇ ਨਾਲ ਇੱਥੇ ਲੋਕ ਨੇ, ਕੀ ਗੱਲ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਂ ਕੁੱਕੂ ਤੁਰਕੀ ਹੈ ਜੀ।
ਤੁਸੀਂ ਕੀ ਕਹੋਗੇ, ਕਿਹੜੀ ਪਾਰਟੀ ਜਿਹੜੀ ਬਾਜੀ ਮਾਰ ਸਕਦੀ ਹੈ ਜੀ, ਪ੍ਰਧਾਨ ਮੰਤਰੀ ਬਣ ਸਕਦਾ ਕੋਈ?
ਬਾਜੀ ਤਾਂ ਜੀ ਪ੍ਰਧਾਨ ਮੰਤਰੀ ਦਾ ਦੇਖੋ ਜੀ, ਆਪਣੇ ਪੰਜਾਬ ਲੈਵਲ ਤੇ ਮਾੜੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਨਿੰਦਾ ਕਰਦੇ ਨੇ ਪੰਜਾਬ ਦੇ ਲੋਕ, ਪਰ ਅਸਲ ਦੇ ਵਿੱਚ ਜੋ ਹਿੰਦੁਸਤਾਨ ਦੀ ਪਾਰਟੀ ਮੇਨ ਹੈਗੀ ਹੈ, ਉਹ ਆਪਣੇ ਸ਼੍ਰੀ ਨਰਿੰਦਰ ਮੋਦੀ ਜੀ ਹੈ ਜੀ, ਜੋ ਕਿ ਪਹਿਲਾਂ ਕਾਂਗਰਸ ਪਾਰਟੀ ਵੇਲੇ ਬਾਹਰਲੇ ਦੇਸ਼ ਵੀ ਆਪਣੇ ਭਾਰਤ ਨੂੰ ਲਲਕਾਰਦੇ ਸੀ, ਪਰ ਜੇ ਅੱਜ ਦੀ ਘੜੀ ਕੋਈ ਗੱਲ ਕਰਦੇ ਨੇ ਬਾਹਰਲੇ ਦੇਸ਼ ਵਾਲੇ, ਤਾਂ ਆਪਣੇ ਹਿੰਦੁਸਤਾਨ ਤੋਂ ਪੁੱਛ ਕੇ ਕੋਈ
ਆਪਣੇ ਮਾਨਸਾ ਸ਼ਹਿਰ
ਹਿੰਦੁਸਤਾਨ ਤੋਂ ਪੁੱਛ ਕੇ ਗੱਲ ਕਰਦੇ ਨੇ। ਰਹੀ ਗੱਲ ਸਰਕਾਰ ਦੀ, ਹਿੰਦੁਸਤਾਨ ਦੇ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਆਊ ਜ਼ਰੂਰ, ਇੱਕ ਸੌ ਇੱਕ ਪਰਸੈਂਟ ਆਊਗੀ ਦੁਬਾਰੇ, ਕਿਉਂਕਿ ਜਿਹੜਾ ਇਹਨਾਂ ਨੇ ਸਭ ਤੋਂ ਵਧੀਆ ਸ਼੍ਰੀ ਰਾਮ ਮੰਦਿਰ ਦਾ ਨਿਰਮਾਣ ਕਰਵਾਇਆ, ਜੋ ਕਿ ਪੰਜਾਹ ਸਾਲ ਕਾਂਗਰਸ ਪਾਰਟੀ ਦਾ ਰਾਜ ਰਿਹਾ, ਉਹ ਸ਼੍ਰੀ ਰਾਮ ਦੇ ਵਿਰੋਧ ਦੇ ਵਿੱਚ ਮੰਦਿਰ ਬਣਨ ਨੂੰ ਨਾ ਕਰਦੇ ਹੁੰਦੇ ਸੀ, ਪਰ ਜਿਹੜਾ ਅੱਜ ਸ਼੍ਰੀ ਰਾਮ ਜੀ ਦਾ ਮੰਦਿਰ ਉਹਨਾਂ ਨੇ ਉਸਾਰਿਆ, ਉਹ ਆਪਣੇ ਸਾਡੇ ਸਨਾਤਨ ਧਰਮ ਹਿੰਦੁਸਤਾਨ ਦੇ ਵਾਸਤੇ ਬਹੁਤ ਵੱਡੀ ਪ੍ਰੇਰਨਾ ਲੈ ਕੇ ਆਇਆ। ਬਾਕੀ ਸਾਡੇ ਮੋਦੀ ਸਾਹਿਬ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਤੇ ਆਪਣੇ ਫਿਰੋਜ਼ਪੁਰ ਆਉਣਾ ਸੀ, ਉਦੋਂ ਉਹਨਾਂ ਦਾ ਜੋ ਰੋਕਥਾਮ ਹੋ ਗਈ, ਉਹ ਆਪਣੇ ਪੰਜਾਬ ਦੀ ਬਦਕਿਸਮਤੀ ਹੈ, ਕਿਉਂਕਿ ਜੇ ਉੱਥੇ ਰੈਲੀ ਨੂੰ ਸੰਬੋਧਨ ਕਰਦੇ ਆਉਂਦੇ ਤਾਂ ਆਪਣੇ ਪੰਜਾਬ ਵਾਸਤੇ ਕੋਈ ਨਾ ਕੋਈ ਪ੍ਰੋਜੈਕਟ ਉਹਨਾਂ ਨੇ ਦੇ ਕੇ ਜ਼ਰੂਰ ਜਾਣਾ ਸੀ, ਜੋ ਕਿ ਆਪਣੇ ਪੰਜਾਬੀਆਂ ਨੂੰ ਰੁਜ਼ਗਾਰ ਮਿਲ ਸਕਦਾ ਜੀ।
ਕੇਜਰੀਵਾਲ ਸਾਹਿਬ ਤੇ ਰਾਹੁਲ ਗਾਂਧੀ ਦੀ ਛਵੀ ਨੂੰ ਕਿਵੇਂ ਦੇਖਦੇ ਹੋ, ਲੱਗਦਾ ਉਹ?
ਦੇਖੋ ਜੀ, ਇਹ ਤਾਂ ਹੁਣ ਸਾਰੇ ਲੋਕਾਂ ਨੂੰ ਪਤਾ ਹੈ ਵੀ ਰਾਹੁਲ ਗਾਂਧੀ ਵੀ ਕੋਈ ਐਡਾ ਵੱਡਾ ਨੇਤਾ ਹੈ ਨਹੀਂ। ਨੇਤਾ ਕਾਂਗਰਸ ਪਾਰਟੀ ਦਾ ਤਾਂ ਨੇਤਾ ਹੈਗਾ, ਪਰ ਜੋ ਆਪਣੇ ਹਿੰਦੁਸਤਾਨ ਵਾਸਤੇ ਹੈ ਵੀ ਜਿਵੇਂ ਬਾਹਰਲੀਆਂ ਏਜੰਸੀਆਂ ਨਾਲ ਗੱਲ ਕਰਨੀ ਹੋਵੇ ਜਾਂ ਕੋਈ ਉਹਦੇ ਵਿੱਚ ਕੋਈ ਕਾਬਲੀਅਤ ਹੈ ਨਹੀਂ। ਕੇਜਰੀਵਾਲ ਸਰਕਾਰ ਹੈ ਜਿਹੜੀ, ਉਹ ਆਪਦੇ ਦਿੱਲੀ ਦੇ ਵਿੱਚ ਦੇਖੋ ਕੁਝ ਕੰਮ ਕਰ ਰਹੀ ਹੈ ਜਾਂ ਨਹੀਂ ਕਰ ਰਹੀ, ਇਹਦੇ ਬਾਰੇ ਸਾਨੂੰ ਪੂਰੀ ਜਾਣਕਾਰੀ ਤਾਂ ਹੈ ਨਹੀਂ, ਪਰ ਐਤਕੀ ਆਪਾਂ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਾਂਗੇ ਵੀ ਇੱਕ ਵਾਰੀ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਐਮਪੀ ਜਿੱਤਣ, ਤੇ ਜੋ ਸੈਂਟਰ ਸਰਕਾਰ ਦੇ ਵਿੱਚ ਤਾਂ ਸਰਕਾਰ ਆਉਣੀ ਹੈ, ਜੇ ਪੰਜਾਬ ਦੇ ਵਿੱਚ ਬੀਜੇਪੀ ਦੀ ਐਮਪੀ ਦੀਆਂ ਸੀਟਾਂ ਆਉਣ ਤਾਂ ਆਪਣੇ ਪੰਜਾਬ ਵਾਸਤੇ ਬਹੁਤ ਵਧੀਆ, ਕੋਈ ਨਵੇਂ ਪ੍ਰੋਜੈਕਟ ਆਉਣਗੇ, ਨਵੀਆਂ ਕੋਈ ਪਾਲਿਸੀਆਂ ਚੱਲਣਗੀਆਂ। ਬਾਕੀ ਮੋਦੀ ਸਾਹਿਬ ਦੀਆਂ ਬਹੁਤ ਵਧੀਆ ਸਕੀਮਾਂ ਆਈਆਂ ਨੇ, ਜਿਵੇਂ ਸਾਡੇ ਗਰੀਬ ਨੂੰ, ਸ਼ਡਿਊਲ ਕਾਸਟਾਂ ਨੂੰ ਜੀ ਡੂਢ ਡੂਢ ਲੱਖ ਰੁਪਈਆ ਮਕਾਨ ਪਾਇਆ, ਜਿਨ੍ਹਾਂ ਕੋਲ ਵਿਚਾਰੇ ਮਕਾਨ ਪਾਉਣ ਨੂੰ ਹੈ ਨਹੀਂ ਸੀ, ਉਹਨਾਂ ਨੇ ਡੂਢ ਡੂਢ ਲੱਖ ਰੁਪਈਆ ਪਾ ਕੇ ਉਹਨਾਂ ਦੇ ਮਕਾਨ ਪਵਾਏ ਨੇ। ਜਿਵੇਂ ਗੈਸ ਸਿਲੰਡਰਾਂ ਦੀਆਂ ਸਕੀਮਾਂ ਹੋ ਗਈਆਂ ਜਾਂ ਕੋਈ ਆਟਾ ਦਾਲ ਦੀ, ਉਹ ਸੈਂਟਰ ਦੀ ਸਕੀਮ ਹੀ ਹੈ ਜੀ, ਕੋਈ ਪੰਜਾਬ ਦੀ ਸਕੀਮ ਨਹੀਂ ਜੋ ਲੋਕਾਂ ਨੂੰ ਆਟਾ ਦਾਲ ਮਿਲ ਰਹੀ ਹੈ। ਕਿਸਾਨਾਂ ਦੇ ਖਾਤਿਆਂ ਦੇ ਵਿੱਚ ਵੀ ਛੇ ਛੇ ਹਜ਼ਾਰ ਰੁਪਈਆ ਆ ਰਿਹਾ ਹੈ, ਸਾਨੂੰ ਵੀ ਇਕੱਤੀ ਇਕੱਤੀ ਸੌ ਰੁਪਈਆ ਆਇਆ ਜੀ ਆਪਣੇ ਲਾਭਪਾਤਰੀ ਕਾਰਡ ਤੇ ਮੋਦੀ ਦੇ ਖਾਤੇ ਦੇ ਵਿੱਚੋਂ। ਵੀ ਸਕੀਮਾਂ ਵਧੀਆ ਚੱਲ ਰਹੀਆਂ। ਅਸੀਂ ਬੇਨਤੀ ਕਰਾਂਗੇ ਪੰਜਾਬ ਦੇ ਲੋਕਾਂ ਨੂੰ ਵੀ ਇੱਕ ਵਾਰੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਵਿੱਚ ਵੀ ਸਰਕਾਰ ਆਵੇ ਤੇ ਕੋਈ ਆਪਣੇ ਪੰਜਾਬ ਦੇ ਵਿੱਚ ਕੋਈ ਨਵੇਂ ਪ੍ਰੋਜੈਕਟ ਲੱਗ ਸਕਣ, ਕਿਉਂਕਿ ਜਿਹੜਾ ਵੀ ਪ੍ਰੋਜੈਕਟ ਪੈਸਾ ਆਉਣਾ ਸੈਂਟਰ ਤੋਂ ਹੀ ਆਉਣਾ।
ਆਪਣੇ ਪੰਜਾਬ ਦੀਆਂ ਸਰਕਾਰਾਂ ਦਾ ਦੇਖੋ ਖਰਚਾ ਕਰੀ ਜਾਂਦੀਆਂ ਨੇ, ਕਰਜ਼ਾ ਲੈ ਲੈ ਕੇ ਪੰਜਾਬ ਨੂੰ ਕਰਜ਼ ਮੁਕਤ ਕਰੀ ਜਾਂਦੀਆਂ ਨੇ, ਪਰ ਸੈਂਟਰ ਦੀ ਸਰਕਾਰ ਆਵੇ ਤੇ ਸਾਡੇ ਪੰਜਾਬ ਦੇ ਵਿੱਚ ਕੋਈ ਨਵੇਂ ਪ੍ਰੋਜੈਕਟ ਲੱਗਣ, ਜਿਹੜੇ ਸਾਡੇ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਮਿਲੇ।
ਕੀ ਨਾਮ ਹੈ?
ਮੁਹੰਮਦ ਸਲਮਾਨ।
ਮੁਹੰਮਦ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ ਤੇ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਬਣ ਸਕਦਾ ਹੈ?
ਰਾਹੁਲ ਗਾਂਧੀ। ਰਾਹੁਲ ਗਾਂਧੀ ਦਾ ਵੀ ਬਹੁਤ ਕੁਝ ਹੈਗਾ, ਉਹ ਵਧੀਆ ਦੇਸ਼ ਦੀ ਤਰੱਕੀ ਕਰੂਗਾ, ਵ- ਵਧੀਆ ਕੰਮ ਵੀ ਕਰਦਾ। ਉਹਦੇ ਇਸ ਤੋਂ ਪਹਿਲਾਂ ਉਹਦੀ ਸਰਕਾਰ ਸੀ, ਵਧੀਆ ਕੰਮ ਕੀਤਾ। ਇਹਦੇ ਪੁੱਲ ਪੁੱਲ ਬਣਾਏ, ਇਹ ਨਹੀਂ ਬਣਾਇਆ, ਬਹੁਤ ਕੁਝ ਕੀਤਾ ਜੀ।
ਕੀ ਲੱਗਦਾ ਗਾ ਗੱਠਜੋੜ ਹੋ ਰਿਹਾ ਇੰਡੀਆ ਗੱਠਜੋੜ ਵੱਖ-ਵੱਖ ਪਾਰਟੀਆਂ ਦਾ, ਤਾਂ ਕੋਈ ਫਾਇਦਾ ਹੋਊਗਾ?
ਨਾ, ਰਾਹੁਲ ਹੀ ਆਊਗਾ ਨਾ, ਇਹ ਤਾਂ ਸਰਕਾਰ ਹੀ ਵਧੀਆ। ਬੀਜੇਪੀ ਦੀ ਗੱਲ ਹੈ, ਧਰਮਾਂ ਦੇ ਨਾਮ ਤੇ ਲੜਾਉਂਦੇ ਵੀ ਬਹੁਤ ਆ, ਅਸੀਂ ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦਾ। ਧਰਮ ਦੇ ਨਾਂ ਤੇ ਬਹੁਤ ਲੜਾਈ ਕਰਵਾਉਂਦੇ ਨੇ, ਸਮਝ ਗਏ?
ਕਿਵੇਂ?
ਧਰਮਾਂ ਦੇ ਨਾਮ ਤੇ ਬਹੁਤ ਲੜਾਈ ਕਰਵਾਉਂਦੇ ਨੇ। ਬਾਕੀ ਹੋਰ ਦੇਖ ਲਓ, ਇਹ ਜਿਹੜਾ ਫੌਜੀ ਸੀ, ਇਹਨਾਂ ਦਾ ਪਹਿਲਾਂ ਚਾਲੀ ਸਾਲ ਨੌਕਰੀ ਸੀ, ਚਾਰ ਸਾਲ ਕਰਤਾ, ਇਹ ਫੌਜੀ ਨੂੰ ਵਧੀਆ ਨਹੀਂ ਲੱਗਦਾ ਹੈ। ਇਹ ਠੀਕ ਨਹੀਂ ਹੋਇਆ ਜੀ।
ਸਾਡੇ ਨਾਲ ਇੱਥੇ ਮਾਨਸਾ ਸ਼ਹਿਰ ਦੇ ਲੋਕ ਹੋਰ ਵੀ ਮੌਜੂਦ ਨੇ। ਕੀ ਨਾਮ ਹੈ ਬਾਈ ਜੀ?
ਤਰਸੇਮ ਸਿੰਘ ਹੈ ਜੀ।
ਤਰਸੇਮ, ਕੀ ਕਹੋਗੇ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇਗੀਆਂ, ਕਿਹੜੀ ਪਾਰਟੀ ਜਿਹੜੀ ਜਿੱਤ ਹਾਸਲ ਕਰ ਸਕਦੀ ਹੈ ਤੇ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਬਣ ਸਕਦਾ ਹੈ?
ਦੇਖੋ ਜੀ, ਜ਼ਿਆਦਾ ਕੁਛ ਤਾਂ ਕਹਿ ਨਹੀਂ ਸਕਦੇ, ਸਿਸਟਮ ਥੋੜ੍ਹਾ ਜਿਹਾ ਖਰਾਬ ਹੀ ਹੈ ਪ- ਦੇਸ਼ ਦਾ ਜੀ, ਜੋ ਨਵੇਂ ਕਾਇਦਾ ਕਾਨੂੰਨ ਬਣਦੇ ਹੈਗੇ ਜੀ। ਆਹ ਹੁਣ ਅੱਜ ਕੱਲ੍ਹ ਆਮ ਇਨਸਾਨ ਨੂੰ ਜਿਉਣਾ ਬਹੁਤ ਔਖਾ ਹੋਇਆ ਪਿਆ ਜੀ। ਸਰਕਾਰ ਦਾ ਸਿਸਟਮ ਹੀ ਥੋੜ੍ਹਾ ਜਿਹਾ ਅਪਸੈਟ ਚੱਲ ਰਿਹਾ ਜੀ। ਗਰੀਬ ਬੰਦੇ ਨੂੰ ਮਹਿੰਗਾਈ ਨੇ ਮਾਰ ਰੱਖਿਆ ਜੀ, ਅਤੇ ਨਿੱਤ ਦੇ ਕਾਨੂੰਨ ਬਣਦੇ ਸਰਕਾਰਾਂ ਦੇ ਜੀ, ਉਹ ਉਲਟ ਹੋ ਜਾਂਦਾ ਜੀ, ਸਰਕਾਰਾਂ ਦਾ ਵਿਰੋਧ ਹੀ ਹੁੰਦਾ ਜੀ, ਕਿਉਂਕਿ ਉਹ ਕਾਨੂੰਨ ਹੁੰਦੇ ਆ ਜੀ ਲੋਕਾਂ ਦੇ ਹੱਕ 'ਚ ਨਹੀਂ ਹੁੰਦੇ ਜੀ। ਸੋ ਅਸੀਂ ਇਹਦੇ ਬਾਰੇ ਕੁਛ ਜ਼ਿਆਦਾ ਕੁਛ ਕਹਿਣਾ ਨਹੀਂ ਚਾਹੁੰਦੇ ਜੀ।
ਜਿਵੇਂ ਹੁਣ ਇੰਡੀਆ ਗੱਠਜੋੜ ਹੋ ਰਿਹਾ ਹੈਗਾ, ਜਿਵੇਂ ਕੇਜਰੀਵਾਲ ਸਾਹਿਬ ਹੋ ਗਏ ਜਾਂ ਰਾਹੁਲ ਗਾਂਧੀ ਹੋ ਗਏ, ਹੋਰ ਪਾਰਟੀਆਂ, ਲੱਗਦਾ ਗਾ ਉਹ ਜਿਸ ਭਾਜਪਾ ਨੂੰ ਜਿਹੜੀ ਟੱਕਰ ਦੇ ਸਕਣਗੇ?
ਹਾਂ, ਟੱਕਰ ਦੇ ਦੇਣਗੇ ਜੀ ਪੂਰੀ ਜੀ। ਹਾਂਜੀ।
ਕੌਣ ਬਣ ਸਕਦਾ ਫਿਰ ਪ੍ਰਧਾਨ ਮੰਤਰੀ?
ਦੇਖੋ ਜੀ, ਰਾਹੁਲ ਵੀ ਬਣ ਸਕਦੇ ਆ ਜੀ, ਜੋ ਜ਼ਿਆਦਾ ਚਰਚਾ ਹੋ ਰਹੀ ਹੈ ਜੀ ਕਾਂਗਰਸ ਪਾਰਟੀ ਦੀ ਜੀ। ਇਸ ਗੱਲਾਂ ਦੇ।
ਹੋਰ ਵੀ ਸਾਡੇ ਨਾਲ ਲੋਕ ਨੇ। ਹਾਂਜੀ, ਕੀ ਨਾਮ ਆ ਜੀ? ਕੀ ਨਾਮ ਆ ਜੀ?
हाँ जी,
ਕੀ ਨਾਮ ਆ ਜੀ? ਕੀ ਕਹੋਗੇ, ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਬਣ ਸਕਦਾ, ਲੋਕ ਸਭਾ ਚੋਣਾਂ ਆ ਰਹੀ ਹੈ?
आ, ये मोदी जी बने ना, नरेंद्र जी मोदी, उन्होंने देश के लिए अच्छा विकास किया है। जो देश का एकदम पहले जो चौथे नंबर पे आ गया, अभी पहले सातवें नंबर पे था, और आर्थिक दृष्टि से देखो तो ही देश की मजबूती की है उन्होंने, अच्छी मजबूती की है। तो रेलवे का सुधार अच्छी तरह से किया है सेंटर में, और आम जो जनता के लिए भी अच्छे अच्छे उन्होंने जो अपने रखे हैं, विचार भी रखे हैं और वादे भी पूरे किए हैं और योजनाएं भी बहुत अच्छी अच्छी रखी है। जैसे उज्ज्वला योजना है, हर महिला को सिलेंडर दिया, और इसके अलावा जो पीएम आवास योजना, हर जो गरीब वर्ग का जो आदमी है उनको उसको मकान मिला है। इसके अलावा अनेक सी योजनाएं हैं जिसका लाभ मिला है, इसलिए हम मोदी जी को बहुत पसंद करते हैं।
ਇੰਡੀਆ ਗੱਠਜੋੜ ਹੋ ਰਿਹਾ, ਲੱਗਦਾ ਨਹੀਂ ਉਹਦੇ ਕੋਈ ਫਰਕ ਪਏਗਾ?
नहीं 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 उससे कोई फर्क नहीं पड़ेगा। वो विपक्ष का काम है उनका करना, पर ऐसी जनता आज के टाइम में इतनी भोली नहीं है, वो सब सब कुछ समझती है कि मेरे को क्या करना है क्या नहीं करना है, तो वो देश के बारे में सोचती है। इसलिए देश का अच्छा भविष्य है मोदी जी के, नरेंद्र मोदी जी के अलावा कोई नहीं है।
ਹਾਂਜੀ, ਹੋਰ ਵੀ ਲੋਕ ਨੇ ਸਾਡੇ ਨਾਲ। ਕੀ ਨਾਮ ਹੈ ਜੀ?
ਅਮਰਜੀਤ ਸਿੰਘ ਕਟੌਰੀਆ।
ਚੌਧਰੀ ਸਾਹਿਬ, ਕੀ ਲੱਗਦਾ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇਗੀਆਂ, ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਕੌਣ?
ਭਾਰਤੀ ਜਨਤਾ ਪਾਰਟੀ ਜਿੱਤੂਗੀ, ਚਾਰ ਸੌ ਸੀਟਾਂ ਨਾਲ ਜਿੱਤੂਗੀ, ਕਿਉਂਕਿ ਮੋਦੀ ਜੀ ਨੇ ਜੋ ਕੰਮ ਕੀਤੇ ਨੇ ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਤੋਂ ਹੋਏ ਨਹੀਂ ਹਨ। ਬਾਹਰਲੇ ਮੁਲਕਾਂ ਦੇ ਜਾ ਕੇ ਵਿੱਚ ਸਾਡੀ ਸ਼ਾ ਜਿਹੜੀ ਸ਼ਾਖ ਬਣੀ ਹੈ ਪੰਜਾਹ ਪਚਵੰਜਾ ਮੁਲਕਾਂ 'ਚ, ਅਰਬ ਕੰਟਰੀ 'ਚ ਦੋਸਤੀ ਵਧਾਈ ਹੈ ਇਹਨੇ। ਘੱਟੋ ਘੱਟ ਦੋ ਸੌ ਅੱਸੀ ਸਕੀਮਾਂ ਲਾਗੂ ਕੀਤੀਆਂ ਜਿਹੜੀਆਂ ਗਰੀਬ ਜਨਤਾ ਨੂੰ ਮਿਲ ਰਹੀਆਂ ਨੇ। ਚੌਦਾਂ ਮੁਲਕਾਂ ਨੇ ਇਹਨੇ ਭਾਰਤ ਰਤਨ ਨਾਲ ਸਨਮਾਨਿਤ ਕੀਤਾ। ਭਾਰਤ ਦੀ ਜੋ ਜੀ ਡੀ ਪੀ ਹੈ ਪੰਜ ਮਿਲੀਅਨ ਡਾਲਰ ਤੇ ਪਹੁੰਚ ਗਈ ਹੈ। ਆਉਣ ਵਾਲੇ ਸਮੇਂ 'ਚ ਮੋਦੀ ਜਦੋਂ ਚਾਰ ਸੌ ਸੀਟ ਨਾਲ ਜਿੱਤਣਗੇ, ਤਿੰਨ ਮਿਲੀਅਨ ਡਾਲਰ ਤੇ ਆ ਜਾਊਗੀ। ਦੇਸ਼ ਤਰੱਕੀ ਕਰ ਰਿਹਾ ਹੈ। ਦੇਸ਼ ਨੂੰ, ਹਿੰਦੁਸਤਾਨ ਨੂੰ, ਇੱਕ ਸੌ ਚਾਲੀ ਕਰੋੜ ਦੀ ਆਬਾਦੀ ਨੂੰ ਮੋਦੀ ਹੀ ਸਾਂਭ ਸਕਦਾ, ਹੋਰ ਨਹੀਂ ਕੋਈ ਸਾਂਭ ਸਕਦਾ। ਦੇਸ਼ ਦੇ ਲੋਕ ਮੋਦੀ ਤੇ ਯੋਗੀ ਡਬਲ ਇੰਜਨ ਦੀ ਸਰਕਾਰ ਭਾਲਦੇ ਨੇ, ਹੋਰ ਕੋਈ ਦੇਸ਼ ਨੂੰ ਚਲਾ ਨਹੀਂ ਸਕਦਾ ਸਹੀ ਢੰਗ ਨਾਲ।
ਮੋਦੀ ਲਹਿਰ ਨੂੰ ਰੋਕਣ ਲਈ ਸਾਰੀਆਂ ਪਾਰਟੀਆਂ ਗੱਠਜੋੜ ਕਰ ਰਹੀਆਂ ਨੇ, ਇੰਡੀਆ ਅਲਾਇੰਸ, ਕਿਵੇਂ ਲੱਗਦਾ ਗਾ?
ਉਹ ਉਹ ਸੀਟਾਂ ਦੇ ਬਟਵਾਰੇ ਤੋਂ ਪਹਿਲਾਂ ਪਹਿਲਾਂ ਸਾਰੇ ਖਿੰਡ ਜਾਣਗੇ। ਇਹਨਾਂ ਦਾ ਪ੍ਰੋਗਰਾਮ ਸਿਰੇ ਨਹੀਂ ਚੜ੍ਹਦਾ ਹੈ ਤੇ ਨਾ ਹੀ ਕੋਈ ਇਹਨਾਂ 'ਚ ਜਿਹੜਾ ਪ੍ਰਧਾਨ ਮੰਤਰੀ ਬਣਦਾ ਉਹਨੂੰ ਕੋਈ ਪਸੰਦ ਕਰਦਾ, ਨਾ ਤਾਂ ਕੋਈ ਰਾਹੁਲ ਨੂੰ ਪਸੰਦ ਕਰਦਾ, ਨਾ ਨਿਤੀਸ਼ ਨੂੰ ਪਸੰਦ ਕਰਦਾ। ਇਹਨਾਂ ਦੇ ਆਪਦੇ ਹੀ ਸਟੈਂਡ ਨਹੀਂ ਹੈ ਕਿਸੇ ਕਿਸੇ ਪਾਸੇ। ਇਹਨਾਂ ਨੂੰ ਕੌਣ ਬਣਾਊਗਾ? ਇਹਨਾਂ ਨੇ ਜੋ ਸੱਠ ਸੱਠ ਜਾਂ ਸੱਤਰ ਸਾਲ ਰਾਜ ਕੀਤਾ ਗਾ, ਮੋਦੀ ਜੀ ਦੇ ਸਾਰੇ ਦਸ ਬਾਰਾਂ ਸਾਲਾਂ ਦੀ ਕਿਤੇ ਨੀ ਕਿਤੇ ਗਿਆ।
ਇਹਨੇ ਸੱਤਰ ਸਾਲ ਕੁਛ ਨਹੀਂ ਕਰਿਆ ਸੀ।
ਹਾਂ, ਕੀ ਕੀ ਨਾਮ ਹੈ?
ਰਾਮੂ ਰਾਮੂ
ਕੀ ਨਾਮ ਹੈ?
ਰਾਮੂ।
ਰਾਮੂ, ਕੀ ਲੱਗਦਾ ਲੋਕ ਸਭਾ ਚੋਣਾਂ ਆ ਰਹੀਆਂ ਨੇਗੀਆਂ, ਕੌਣ ਪ੍ਰਧਾਨ ਮੰਤਰੀ ਬਣ ਸਕਦਾ ਦੁਬਾਰਾ?
ਮੋਦੀ ਬਣ ਸਕਦਾ ਹੈ, ਮੋਦੀ ਬਣੂਗਾ। ਸ- ਲੋਕਾਂ ਨੂੰ ਇਹ ਰੋਟੀ ਖਵਾ ਰਿਹਾ ਹੈ।
ਅੱਛਾ, ਕੀ ਕਾਰਨ ਆ ਤੈਨੂੰ ਸਾਰੀਆਂ ਪਾਰਟੀਆਂ ਹੁਣ ਇਕੱਠੀਆਂ ਹੋ ਰਹੀਆਂ ਨੇ, ਲੱਗਦਾ ਉਹਦੇ ਨਾਲ ਕੋਈ ਫਰਕ ਪਊ?
ਫਰਕ ਤਾਂ ਨਹੀਂ ਲੱਗਦਾ ਵੀ ਸੱਤਰ ਸਾਲ ਰਾਜ ਕੀਤੇ ਮੁ- ਕਾਂਗਰਸ ਨੇ ਕੁਛ ਕਰੇ ਹੀ ਨਹੀਂ ਕੰਮ, ਕੋਈ ਕਾਰੋਬਾਰ ਦਿੱਤੀ ਨਹੀਂ। ਹੁਣ ਇਹ ਮੋਦੀ ਸਭ ਕੁਝ ਕਰ ਰਿਹਾ, ਕੰਮ ਵਧੀਆ ਕਰ ਰਿਹਾ।
ਕੀ ਨਾਮ ਹੈ ਬਾਈ ਜੀ?
ਗੁਰਪਿਆਰ ਸਿੰਘ ਜੋੜਾ ਜੀ ਨਾਮ।
ਗੁਰਪਿਆਰ, ਕੀ ਕਹੋਗੇ, ਦੋ ਹਜ਼ਾਰ ਚੌਵੀ ਦਾ ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ, ਕਿਹੜੀ ਪਾਰਟੀ ਜਿਹੜੀ ਜਿੱਤ ਹਾਸਲ ਕਰ ਸਕਦੀ ਹੈ ਤੇ ਕੌਣ ਜਿਹੜਾ ਪ੍ਰਧਾਨ ਮੰਤਰੀ ਦੇਸ਼ ਦਾ ਬਣਦਾ?
ਇੰਡੀਆ ਗੱਠਜੋੜ ਹੋ ਰਿਹਾ ਜੀ, ਲੱਗਦਾ ਵੀ ਐਤਕੀ ਮੋਦੀ ਦਾ ਕਿਲਾ ਢਹਿ ਢੇਰੀ ਹੋ ਜਾਊਗਾ।
ਕਿਉਂ ਪੰਜਾਬ ਨਾਲ ਤਾਂ ਫਿਰ ਇਹ ਜਮੀ ਸਤੇਲੀ ਮਾਂ ਵਾਲਾ ਹੀ ਸਲੂਕ ਕਰਦੇ ਨੇ। ਸੋ ਮੈਨੂੰ ਲੱਗਦਾ ਵੀ ਗੱਠਜੋੜ ਤੋਂ ਵੀ ਐਤਕੀ ਕਾਂਗਰਸ ਸਰਕਾਰ ਬਣਾ ਜਾਊਗੀ ਇੰਡੀਆ ਦੇ ਵਿੱਚ। ਤੁਸੀਂ ਸਿਲੰਡਰ ਦੀ ਗੱਲ ਕਰ ਲਓ, ਉਹਨਾਂ ਨੇ ਸਾਰੀ ਉਮਰ ਦੇ ਵਿੱਚ ਚਾਰ ਸੌ ਰੁਪਏ ਤੱਕ ਸਿਲੰਡਰ ਲੈ ਕੇ ਆਏ, ਇਹਨਾਂ ਨੇ ਦਸ ਬਾਰਾਂ ਸਾਲਾਂ 'ਚ ਹੀ ਨੌ ਸੌ ਰੁਪਏ ਦੇ ਲੈ ਗਏ। ਹੋਰ ਬਹੁਤ ਇਹੋ ਜਿਹੀਆਂ ਗੱਲਾਂ ਨੇ। ਤੇ ਪੰਜਾਬ ਵਾਸਤੇ ਤਾਂ ਬਿਲਕੁਲ ਹੀ ਚੰਗੀ ਨਹੀਂ ਮੋਦੀ ਸਰਕਾਰ। ਸੋ ਲੱਗਦਾ ਵੀ ਰਾਹੁਲ ਗਾਂਧੀ ਆਊ।
ਕੀ ਕਾਰਨ ਆ ਪੰਜਾਬ ਲਈ ਵੀ ਕਿਉਂ ਲੋਕ ਜਿਹੜਾ ਵਿਰੋਧ ਕਰ ਰਹੇ ਨੇ?
ਪੰਜਾਬ ਨਾਲ ਤਾਂ ਤੁਸੀਂ ਦੱਸੋ ਜਮੀ ਸਤੇਲੀ ਮਾਂ ਵਾਲਾ ਸਲੂਕ ਕਰਦੇ ਨੇ ਇਹ। ਕੀ ਅੱਜ ਤੱਕ ਪੰਜਾਬ ਵਾਸਤੇ ਇਹਨਾਂ ਨੇ ਸੋਚਿਆ? ਪੰਜਾਬੀਆਂ ਨੂੰ ਤਾਂ ਆਪਾਂ ਨੂੰ ਤਾਂ ਦੇਖ ਕੇ ਹੀ ਰਾਜੀ ਨਹੀਂ ਮੈਨੂੰ ਲੱਗਦਾ। ਸੋ ਪੰਜਾਬ ਇਹਨਾਂ ਨੂੰ ਨਕਾਰੂਗਾ, ਖਾਸ ਕਰ ਉਹਦਾ ਇੰਡੀਆ ਦੇ ਵਿੱਚ ਹੀ ਨਕਾਰੇ ਜਾਣਗੇ, ਪੰਜਾਬ ਤਾਂ ਇਹਨਾਂ ਨੂੰ ਜਮੀ ਐਤਕੀ ਨਕਾਰ ਦਊਗਾ।
ਕੀ ਨਾਮ ਹੈ ਜੀ?
ਸ਼ਿਵਾਲਕ ਸ਼ਰਮਾ।
ਸ਼ਰਮਾ ਜੀ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ, ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ, ਕੌਣ ਪ੍ਰਧਾਨ ਮੰਤਰੀ ਦੇਸ਼ ਦਾ ਬਣ ਸਕਦਾ ਹੈ?
ਦੇਸ਼ ਦਾ ਪ੍ਰਧਾਨ ਮੰਤਰੀ ਜਿਹਦੇ ਮੋਦੀ ਕਲੀਅਰ ਹੈ ਸੌ ਪਰਸੈਂਟ, ਸੌ ਨਹੀਂ ਇੱਕ ਸੌ ਇੱਕ ਪਰਸੈਂਟ ਕਲੀਅਰ ਹੈ। ਜਿਹਨੇ ਦੇਸ਼ ਵਾਸਤੇ ਇਤਨਾ ਕੁਝ ਕੀਤਾ, ਸਾਰੀ ਪਾਰਟੀਆਂ ਤੋਂ ਕੱਲੀ ਵੀਹ ਪਰਸੈਂਟ ਵੋਟਾਂ ਵਾਸਤੇ ਰਹਿ ਗਈਆਂ। ਆਪਾਂ ਚਲੋ ਰਾਜਨੀਤੀ ਵਿੱਚ ਨਾ ਜਾਈਏ, ਲੇਕਿਨ ਮੋਦੀ ਇਹੋ ਜਿਹੀ ਚੀਜ਼ ਹੈ ਜੀ, ਇਹ ਵਿਸ਼ਵ ਵੀ ਉਹਨੂੰ ਮੰਨਦਾ ਹੈ। ਮਤਲਬ ਚਾਹੇ ਅਮਰੀਕਾ ਹੋਵੇ, ਆਸਟ੍ਰੇਲੀਆ, ਚੀਨ ਵੀ ਘੁਟਨੇ ਟੇਕ ਰੱਖਾ ਇਸ ਟਾਈਮ ਦੇ ਵਿੱਚ। ਠੀਕ ਹੈ ਜੀ, ਜੈ ਸ਼੍ਰੀ ਰਾਮ। ਮੋਦੀ।
ਜਿਵੇਂ ਦੂਜੀਆਂ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਰਹੀਆਂ ਨੇ, ਲੱਗਦਾ ਨਾ?
ਮੈਂ ਕਹਿੰਦਾ ਚਾਹੇ ਹੋਰ ਇਹ ਜਿਹੜੇ ਮਗਰ ਆਂਸੂ ਬਹਾਂਦੇ ਹੈ ਨਾ, ਇਹ ਆਪਣੇ ਇਹਨੇ ਕੀਤਾ ਕੀ ਹੈ? ਪੈਂਹਠ ਸਾਲ ਰਾਜ ਕੀਤੀ ਕਾਂਗਰਸ ਨੇ, ਕੀਤਾ ਕੀ ਹੈ ਇਹਨੇ? ਇੱਕ ਦੋ ਗੱਲਾਂ ਛੱਡ ਕੇ ਮੋਦੀ ਇੱਕ ਨੰਬਰ ਦੇ ਵਿੱਚ ਇਸ ਟਾਈਮ ਤੇ ਹੈ ਸਾਰੇ ਦੇਸ਼ ਦੇ ਵਿੱਚ, ਵਿਦੇਸ਼ ਵੀ ਮੰਨਦਾ ਇਹਨੂੰ। ਜੇ ਜਿਹੜਾ ਰਾਮ ਮੰਦਿਰ ਬਣਨਾ ਹੈ ਜੀ, ਇਹਨੇ ਕਾਂਗਰਸ ਨੇ ਕੀਤਾ ਕੀ ਹੈ? ਕਪਿਲ ਸਿੱਬਲ ਨੂੰ ਪੇਸ਼ ਕੇ ਇਹਨੇ ਇਸਦੇ ਵਾਸਤੇ ਸੰਸਦ ਦੇ ਵਿੱਚ ਕਿੰਨੇ ਵਾਰੀ ਪੇਸ਼ ਕੀਤਾ ਹੈ। ਇਹ ਬਣ ਇਹਨਾਂ ਸਰਕਾਰ ਹੁੰਦੀ ਬਣਦੀ ਹੀ ਨਹੀਂ ਸੀ। ਇਹ ਹਿੰਦੂ ਆਸਥਾ ਜਿਹੜੀ ਹੈ ਨਾ, ਇਹਦੇ ਵੜ ਕੇ ਕੁਝ ਵੀ ਨਹੀਂ ਹੈ ਸਾਡੇ ਵਾਸਤੇ ਜੀ। ਜੈ ਸ਼੍ਰੀ ਰਾਮ।
ਨਾਮ ਹੈ ਜੀ?
ਕ੍ਰਿਸ਼ਪਾਲ ਜੀ।
ਕੀ ਕਹੋਗੇ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਜਿਹੜੀਆਂ ਨਜ਼ਦੀਕ ਆ ਗਈਆਂ, ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ ਤੇ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਬਣ ਸਕਦਾ?
ਬੀਜੇਪੀ ਜੀ, ਬੀਜੇਪੀ।
ਬੀਜੇਪੀ ਹੀ ਕਿਉਂ ਆ ਸਕਦੀ ਹੈ? ਕੀ
ਉਹਨਾਂ ਨੇ ਕੰਮ ਬਹੁਤ ਵਧੀਆ ਕੀਤੇ ਆ।
ਕਿਹੇ ਜਿਹੇ ਕੰਮ ਕੀਤਾ, ਕੀ ਕੰਮ ਕੀਤਾ?
ਗਰੀਬਾਂ ਨੂੰ ਰਾਸ਼ਨ, ਗੈਸ ਸਿਲੰਡਰ ਸਭ ਕੁਛ ਦਿੰਦੇ ਆ।
ਲੱਗਦਾ ਪੰਜਾਬ 'ਚ ਕੋਈ ਹੋਊਗਾ ਜਿਵੇਂ ਵਿਰੋਧ ਹੁੰਦਾ ਸੀ ਬੀਜੇਪੀ ਦਾ,
ਨਾ ਜੀ ਨਾ, ਕੁਛ ਨਹੀਂ, ਮੋਦੀ ਦੀ ਸਰਕਾਰ ਹੀ ਬਣੂਗੀ।
ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇੱਕ ਗੱਠਜੋੜ ਬਣਿਆ, ਇੰਡੀਆ ਗੱਠਜੋੜ, ਉਹਦੇ ਨਾਲ ਕੋਈ ਲੱਗੇਗਾ ਵੀ ਮੋਦੀ ਦੀ ਲਹਿਰ ਰੁਕੇਗੀ?
ਨਾ ਜੀ ਨਾ, ਕੋਈ ਲਹਿਰ ਨਹੀਂ ਲੱਗਣੀ, ਮੋਦੀ ਬਣੂਗਾ ਮੁੱਖ ਮੰਤਰੀ।
ਹਾਂਜੀ, ਕੀ ਨਾਮ ਹੈ ਜੀ?
ਰਮੇਸ਼ ਟੋਨੀ।
ਰਮੇਸ਼ ਜੀ, ਕੀ ਕਹੋਗੇ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਜਿਹੜੀਆਂ ਨਜ਼ਦੀਕ ਆ ਗਈਆਂ ਨੇ, ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ ਤੇ ਕੌਣ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ?
ਜਿਹੜੀ ਬਾਜੀ ਮਾਰਨ ਵਾਲੀ ਗੱਲ ਹੈ ਕੇਂਦਰ ਸਰਕਾਰ ਦੇ ਵਿੱਚ, ਅਸੀਂ ਕਹਿੰਦੇ ਹਾਂ ਵੀ ਐਨਡੀਏ ਦੀ ਸਰਕਾਰ ਹੈਟ੍ਰਿਕ ਮਾਰੂਗੀ। ਉਹਦਾ ਕਾਰਨ ਹੈ ਵੀ ਹੈਟ੍ਰਿਕ ਮਾਰਨ ਦਾ ਕਾਰਨ ਇਸ ਕਰਕੇ ਹੈ ਵੀ ਇਹਨਾਂ ਨੇ ਜੋ ਹਿੰਦੁਸਤਾਨ ਨੂੰ ਵਰਲਡ ਲੈਵਲ ਤੇ ਹਿੰਦੁਸਤਾਨ ਦਾ ਨਾਮ ਚਮਕਾਇਆ, ਹਿੰਦੁਸਤਾਨ ਨੂੰ ਤਰੱਕੀਆਂ ਤੇ ਲੈ ਕੇ ਗਏ ਨੇ, ਹਿੰਦੁਸਤਾਨ ਦੇ ਵਿੱਚ ਕਾਫੀ ਹੱਦ ਤੱਕ ਕਰਪਸ਼ਨ ਤੇ ਜਿਹੜਾ ਇਹਨਾਂ ਨੇ ਕੰਟਰੋਲ ਕੀਤਾ, ਕਰਪਟ ਬੰਦਿਆਂ ਨੂੰ ਫੜ ਕੇ ਉਹਨਾਂ ਦੇ ਕੇਸ ਦਰਜ ਕਰਕੇ ਅੰਦਰ ਕੀਤਾ। ਸੈਕੰਡਲੀ, ਲੋਕਾਂ ਨੂੰ ਜਿਹੜਾ ਇਹਨਾਂ ਨੇ ਇਸ ਪਾਰਟੀ ਦੇ ਸਰਕਾਰ ਨੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ। ਫਾਰ ਐਗਜ਼ਾਮਪਲ ਮੈਂ ਕਹਿਣਾ ਵੀ ਸਭ ਤੋਂ ਵੱਡੀ ਗੱਲ ਆਯੁਸ਼ਮਾਨ ਬੀਮਾ ਯੋਜਨਾ, ਜਿਹਦੇ ਵਿੱਚ ਇੱਕ ਆਯੁਸ਼ਮਾਨ ਕਾਰਡ ਹੋਲਡਰ ਇੱਕ ਪੰਜ ਲੱਖ ਰੁਪਏ ਤੱਕ ਦਾ ਇਲਾਜ ਜਿਹੜੇ ਆਯੁਸ਼ਮਾਨ ਦੇ ਪੈਨਲ ਤੇ ਨੇ ਉਹਦੇ ਵਿੱਚੋਂ ਮੁਫਤ ਕਰਵਾ ਸਕਦਾ। ਜਿਹਦੇ ਵਿੱਚ ਮੈਂ ਖੁਦ ਆਪ ਦੀ ਗੱਲ ਕਰੂੰਗਾ, ਮੈਂ ਖੁਦ ਆਪ ਦੋ ਵਾਰੀ ਆਯੁਸ਼ਮਾਨ ਦੇ ਕਾਰਡ ਤੇ ਆਪਣੇ ਚੂਲੇ ਦਾ ਹਿੱਪ ਰਿਪਲੇਸਮੈਂਟ ਦਾ ਆਪਰੇਸ਼ਨ ਕਰਵਾਇਆ। ਨੈਕਸਟ, ਜੋ ਇਹਨਾਂ ਨੇ ਜਿਹੜੀ ਆਟਾ ਦਾ ਸਕੀਮ ਹੈ ਸੈਂਟਰਲ ਲੈਵਲ ਦੀ, ਠੀਕ ਹੈ, ਪੰਜਾਬ ਸਰਕਾਰ ਆਪਣੇ ਉਹ ਕੈਸ਼ ਕਰੀ ਜਾਂਦੇ ਨੇ, ਲੇਕਿਨ ਜੋ ਆਟਾ ਦਾ ਸਕੀਮ ਹੈ, ਪਹਿਲਾਂ ਦੋ ਰੁਪਏ ਕਿਲੋ ਕਣਕ ਗਰੀਬਾਂ ਨੂੰ ਮਿਲਦੀ ਸੀ, ਹੁਣ ਬਿਲਕੁਲ ਮੁਫਤ ਮਿਲਦੀ ਹੈ। ਉਹ ਹੋਰ ਬਹੁਤ ਸਹੂਲਤਾਂ ਨੇ, ਜਿਵੇਂ ਧਾਰਾ ਤਿੰਨ ਸੌ ਸੱਤਰ ਖਤਮ ਕੀਤੀ ਹੈ ਜੰਮੂ ਕਸ਼ਮੀਰ ਦੇ ਵਿੱਚ, ਬਹੁਤ ਵੱਡਾ ਸਟੈਪ, ਪਾਕਿਸਤਾਨ ਦੇ ਮੂੰਹ ਤੇ ਚਪੇੜ ਮਾਰੀ ਹੈ ਧਾਰਾ ਤਿੰਨ ਸੌ ਸੱਤਰ ਖਤਮ ਕਰਕੇ, ਉੱਥੇ ਕਾਫੀ ਹੱਦ ਤੱਕ ਅੱਤਵਾਦ ਤੇ ਕੰਟਰੋਲ ਕੀਤਾ ਹੈਗਾ। ਹੋਰ ਬਹੁਤ ਐਸੇ ਕੰਮ ਕੀਤੇ ਨੇ ਜਿਨ੍ਹਾਂ ਨੂੰ ਦੇਖ ਕੇ ਲੋਕ, ਮੈਂ ਆਪਣੀ ਗੱਲ ਨਹੀਂ ਕਰਦਾ, ਮੈਂ ਲੋਕਾਂ ਦੀ ਗੱਲ ਕਰਦਾ, ਲੋਕ ਚਾਹੁੰਦੇ ਨੇ ਕਿ ਕੇਂਦਰ ਸਰਕਾਰ, ਕੇਂਦਰ ਦੇ ਵਿੱਚ ਤੀਜੀ ਵਾਰੀ ਮੋਦੀ ਦੀ ਅਗਵਾਈ ਦੇ ਵਿੱਚ ਐਨਡੀਏ ਸਰਕਾਰ ਬਣੀ ਹੈ।
ਇਹ ਜਿਹੜਾ ਇੰਡੀਆ ਗੱਠਜੋੜ ਹੋ ਰਿਹਾ ਹੈਗਾ ਵੱਖ-ਵੱਖ ਪਾਰਟੀਆਂ ਦਾ, ਲੱਗਦਾ ਮੋਦੀ ਲਹਿਰ ਨੂੰ ਰੋਕੂ ਰੋਕਣਗੇ?
ਇਹਨਾਂ ਦਾ ਜਿਹੜਾ ਗੱਠਜੋੜ ਹੈ, ਇਹਨਾਂ ਦਾ ਗੱਠਜੋੜ ਇਹਨਾਂ ਦਾ ਸਿਰਫ ਤੇ ਸਿਰਫ ਇਹਨਾਂ ਦਾ ਮਫਾਦ ਇਹ ਹੈ ਵੀ ਕਿਵੇਂ ਨਾ ਕਿਵੇਂ ਝੂਠ ਤੂਫਾਨ ਮਾਰ ਕੇ ਅਸੀਂ ਕੇਂਦਰ ਦੇ ਵਿੱਚ ਕੁਰਸੀ ਤੇ ਬਿਰਾਜਮਾਨ ਹੋਈਏ ਤੇ ਕੇਂਦਰ ਦੇ ਵਿੱਚੋਂ ਐਨਡੀਏ ਦੀ ਸਰਕਾਰ ਅਸੀਂ ਲਾਹ ਕੇ ਤੇ ਕੁਰਸੀ ਤੇ ਬਿਰਾਜਮਾਨ ਹੋਈਏ ਤੇ ਦੇਸ਼ ਨੂੰ ਲੁੱਟੀਏ, ਕਿਉਂਕਿ ਇਹਨਾਂ ਨੇ ਪਹਿਲਾਂ ਦੇਸ਼ ਨੂੰ ਬਹੁਤ ਦੋਨੇ ਹੱਥੀਂ ਇਹਨਾਂ ਦੇ ਪਾਰਟੀ ਦੇ ਲੀਡਰਾਂ ਨੇ ਲੁੱਟਿਆ।
ਲੱਗਦਾ ਗਾ ਵੀ ਫਿਰ ਬਿਰਾਜਮਾਨ ਹੋ ਸਕਦੇ?
ਨਹੀਂ ਹੁੰਦੇ। ਇਹ ਲੱਖ ਕੋਸ਼ਿਸ਼ਾਂ ਕਰਨ। ਪਹਿਲਾਂ ਤਾਂ ਇਹਨਾਂ ਦਾ ਜਿਹੜਾ ਜਿਹੜਾ ਪੱਚੀ ਛੱਬੀ ਪਾਰਟੀਆਂ ਦਾ, ਸਤਾਈ ਪਾਰਟੀਆਂ ਦਾ ਐਨਡੀਆਈ ਮਤਲਬ ਕਿ ਵੀ ਜਿਹੜਾ ਗੱਠਜੋੜ ਬਣਾਇਆ, ਪਹਿਲਾਂ ਤਾਂ ਇਹਨਾਂ ਦਾ ਗੱਠਜੋੜ ਹੀ ਨਹੀਂ ਸਿਰੇ ਲੱਗਣਾ, ਕਿਉਂਕਿ ਇਹ ਸਵਾਰਥੀ ਨੇ ਸਾਰੇ, ਇਹਨਾਂ ਨੂੰ ਆਪਦਾ ਸਵਾਰਥ ਪਿਆਰਾ, ਦੇਸ਼ ਦਾ ਹਿੱਤ ਪਿਆਰਾ ਨਹੀਂ ਹੈ। ਇਸ ਕਰਕੇ ਇਹ ਲੋਕ ਪਹਿਲਾਂ ਤਾਂ ਗੱਠਜੋੜ ਹੀ ਨਹੀਂ ਇਹਨਾਂ ਦੇ ਸਿਰੇ ਲੱਗਣਾ। ਜੇ ਗੱਠਜੋੜ ਸਿਰੇ ਲੱਗ ਵੀ ਗਿਆ ਤਾਂ ਮੋਦੀ ਨੂੰ ਪ੍ਰਧਾਨ ਮੰਤਰੀ ਬਣਾਉਣ ਤੋਂ, ਐਨਡੀਏ ਦੀ ਸਰਕਾਰ ਬਣਾਉਣ ਤੋਂ ਕੇਂਦਰ ਦੇ ਵਿੱਚ ਕੋਈ ਨਹੀਂ ਰੋਕ ਸਕਦਾ।
ਕੀ ਨਾਮ ਆ ਬਾਈ ਜੀ?
ਬੰਟੀ ਹੈ ਜੀ।
ਮੰਡੀ, ਕੀ ਕਹੋਗੇ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ, ਕਿਹੜੀ ਪਾਰਟੀ ਜਿਹੜੀ ਬਾਜੀ ਮਾਰ ਸਕਦੀ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਬਣ ਸਕਦਾ ਹੈ?
ਵੈਸੇ ਤਾਂ ਅੱਜ ਕੱਲ੍ਹ ਜੱਟ ਗੱਠਜੋੜ ਹੋਇਆ ਪਿਆ ਸਾਰਿਆਂ ਦੀ ਹੀ, ਪਰ ਐਤਕੀ ਮੋਦੀ ਸਰਕਾਰ ਦੇ ਐਤਕੀ ਆਉਣ ਦੇ ਉਮੀਦ ਹੈਗੀ ਆ ਪੂਰਾ ਵੀ ਇਹ ਮੋਦੀ ਸਰਕਾਰ ਹੀ ਬਾਜੀ ਮਾਰੂਗੀ।
ਗੱਠਜੋੜ ਦਾ ਕੋਈ ਫਾਇਦਾ ਹੋਏਗਾ ਨਹੀਂ? ਇੰਨੇ ਪਾਰਟੀਆਂ ਇਕੱਠੀਆਂ ਹੋਈਆਂ ਨੇ।
ਗੱਠਜੋੜ ਦਾ ਫਾਇਦਾ ਤਾਂ ਇਹ ਹੈ ਵੀ ਦੇਖੋ ਕੀ ਬਣਦਾ। ਕਹਿੰਦੇ ਸਰਕਾਰਾਂ ਜੇ ਕੰਮ ਕਰਨਗੀਆਂ ਤਾਂ ਚੰਗੇ ਲੋਕਾਂ ਨੂੰ ਕੋਈ ਚੰਗਾ ਸੁਝਾਅ ਮਿਲੂ, ਕੋਈ ਨੌਕਰੀਆਂ ਮਿਲਣਗੀਆਂ, ਬੇਰੁਜ਼ਗਾਰੀ ਘਟੂਗੀ, ਤਾਂ ਕੋਈ ਸੁਧਾਰ ਹੋਊਗਾ ਦੇਸ਼ ਦਾ। ਕੁਛ ਇਹੀ ਮੰਨਦੇ ਹਾਂ ਆਪਾਂ ਤਾਂ ਵੀ ਬਸ ਸੁਧਾਰ ਹੋਵੇ ਦੇਸ਼ ਦਾ, ਵੀ ਚੰਗੀ ਸਰਕਾਰ ਆਵੇ ਤੇ ਲੋਕਾਂ ਦੀ ਭਲਾਈ ਲਈ, ਲੋਕਾਂ ਦੇ ਹਿੱਤ ਲਈ।
ਪੰਜਾਬ ਦੇ ਲੋਕਾਂ ਦਾ ਝੁਕਾਅ ਕਿੱਧਰ ਲੱਗ ਰਿਹਾ ਹੈਗਾ? ਜਿਵੇਂ ਪਹਿਲਾਂ ਵਿਰੋਧ ਸੀਗਾ, ਹੁਣ ਕਿਹਨੂੰ ਲੱਗ ਰਿਹਾ ਹੈਗਾ?
ਪੰਜਾਬ ਦੇ ਲੋਕ ਅਸਲ 'ਚ ਅੱਕੇ ਪਏ ਨੇ ਯਾਰ ਬਾਈ। ਅਸਲ 'ਚ ਤਾਂ ਹਰੇਕ ਵੋਟਾਂ ਪਾ ਪਾ ਕੇ ਕਦੇ ਕਿਸੇ ਨੂੰ ਪਾ ਕੋਈ ਉਮੀਦ ਕਿਸੇ ਸਰਕਾਰ ਤੋਂ ਹਰੇਕ ਤੋਂ ਹੁੰਦੀ ਆ, ਪਰ ਉਮੀਦ ਖਰਾ ਕੋਈ ਨਹੀਂ ਉਤਰਦਾ ਹੈਗਾ, ਸਮਝੇ ਗੱਲ।
ਨਵੀਂ ਪਾਰਟੀ ਆਈ ਸੀ ਆਮ ਆਦਮੀ ਪਾਰਟੀ, ਲੱਗਦਾ ਕੇਜਰੀਵਾਲ ਸਾਹਿਬ ਦੀ ਦਾ ਚਿਹਰਾ ਹੋ ਸਕਦਾ ਮੁੱਖ ਪ੍ਰਧਾਨ ਮੰਤਰੀ ਦਾ?
ਨਵੀਂ ਪਾਰਟੀ ਆਈ ਸੀ, ਆਮ ਪਾਰਟੀ ਤੋਂ ਵੀ ਲੋਕ ਜ਼ਿਆਦਾਤਰ ਖੁਸ਼ ਨਹੀਂ ਹੈਗੇ ਗੇ, ਪਰ ਇਹਨਾਂ ਨੇ ਵੀ ਨਿਰਾਸ਼ਾਵਾਦੀ ਦਿੱਤੀ ਹੈ। ਜੇ ਲੋਕਾਂ ਬੇਰੁਜ਼ਗਾਰੀ ਸਭ ਕੁਝ ਉਹੀ ਚੱਲੀ ਜਾਂਦਾ ਆਮ ਬਸ, ਹਰੇਕ ਬੰਦੇ ਨੂੰ ਕਿਸੇ ਨੂੰ ਮੁਹੱਈਆ ਨਹੀਂ ਮਿਲਿਆ, ਹਰੇਕ ਬੰਦਾ ਬੇਰੁਜ਼ਗਾਰ ਤੁਰਿਆ ਫਿਰਦਾ ਹੈਗਾ। ਕੋਈ ਐਡੀ ਗੱਲ ਨਹੀਂ ਹੋਈਗੀ, ਇਹ ਤੋਂ ਵੀ ਇੰਨੀ ਨਿਖੇਧੀ ਕੀਤੀ ਨਹੀਂ ਜਾ ਸਕਦੀ ਗੀ।
ਹੋਰ ਵੀ ਹੋਰ ਨੇ। ਕੀ ਨਾਮ ਹੈ ਬਾਈ ਜੀ?
ਨਰੇਸ਼ ਕੁਮਾਰ ਜੀ।
ਨਰੇਸ਼, ਕੀ ਲੱਗਦਾਗਾ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਬਣ ਸਕਦਾ ਚੋਣਾਂ ਦੇ ਵਿੱਚ? ਲੋਕ ਸਭਾ ਚੋਣਾਂ ਆ ਗਈਆਂ ਨੇ ਜੀ।
ਜ਼ਿਆਦਾ ਚਾਂਸ ਤਾਂ ਮੋਦੀ ਦੀ ਹੈ ਜੀ। ਇਹ ਤਾਂ ਮੰਨ ਕੇ ਚਲੋ ਹੁਣ ਸੱਤ ਅੱਠ ਪਾਰਟੀਆਂ ਨੇ ਗੱਠਜੋੜ ਕਰਿਆ ਹੋਇਆ ਤੇ ਇਹਨਾਂ ਵਿੱਚ ਤਾਂ ਆਪਸ 'ਚ ਹੀ ਰੌਲਾ ਪਈ ਜਾਊਗਾ। ਬਾਕੀ ਕਾਂਗਰਸ ਪਹਿਲਾਂ ਪਾਰਟੀ ਦੇਖੀ ਹੈ ਤੇ ਮੋਦੀ ਦੇ ਜ਼ਿਆਦਾ ਚਾਂਸ ਨੇ, ਭਾਜਪਾ ਹੀ ਜਿੱਤੂਗੀ। ਪੰਜਾਬ 'ਚ ਵੀ ਭਾਜਪਾ ਕੰਨੀ ਪ੍ਰਭਾਵ ਜ਼ਿਆਦਾ, ਆਮ ਆਦਮੀ ਪਾਰਟੀ ਦੇ ਲੋਕ ਅੱਕ ਚੁੱਕੇ ਨੇ, ਕੇਜਰੀਵਾਲ ਨੇ ਆਇਆ ਨਹੀਂ ਮੁੜ ਕੇ, ਨਾ ਕੁਝ ਖਾਸ ਕਰਿਆ। ਭਾਜਪਾ ਹੀ ਆਊਗੀ, ਜ਼ਿਆਦਾਤਰ ਚਾਂਸ ਭਾਜਪਾ ਦੇ।
ਲੱਗਦਾ ਨਹੀਂ ਗੱਠਜੋੜ ਨਾਲ ਲਹਿਰ ਉੱਠੂਗੀ?
ਨਹੀਂ, ਲਹਿਰ ਉੱਠੂਗੀ ਜੀ, ਉਹ ਤਾਂ ਮੰਨ ਕੇ ਚਲੋ ਪਬਲਿਕ ਤਾਂ ਉਹੀ ਹੈ ਨਾ ਜੀ, ਮੰਤਰੀ ਬਦਲ ਗਏ, ਉਹ ਕਿਤੇ ਇੱਧਰ ਵਗ ਜਾਂਦੇ, ਕਿਤੇ ਇੱਧਰ ਵਗ ਜਾਂਦੇ, ਤਾਂ ਕਰਕੇ ਭਾਜਪਾ ਗਠਨ ਜੋੜ ਹੈਗਾ ਉਹਨਾਂ ਦਾ, ਭਾਜਪਾ ਦੇ ਜ਼ਿਆਦਾ ਚਾਂਸ ਨੇ।
ਹਾਂਜੀ, ਕੀ ਨਾਮ ਹੈ ਜੀ?
ਕਰਨੈਲ ਸਿੰਘ।
ਕਰਨੈਲ ਜੀ, ਕੀ ਕਹੋਗੇ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੇੜੇ ਆ ਗਈਆਂ, ਕੌਣ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ, ਕਿਹੜੀ ਪਾਰਟੀ ਬਾਜੀ ਮਾਰ ਸਕਦੀ?
ਗੱਲ ਇਹ ਹੈਗੀ ਹੈ, ਪਾਰਟੀ ਚਾਹੇ ਕੋਈ ਵੀ ਹੋਵੇ ਪਾਰਟੀ, ਸਾਨੂੰ ਤਾਂ ਸੁ- ਸੁੱਖ ਚਾਹੀਦਾ। ਅਹ ਪਰ ਅਸੀਂ ਪੈਟਰੋਲ, ਸਾਡੇ ਸਾਡੇ ਸਕੂਟਰੀਆਂ ਨੇ, ਸਾਨੂੰ ਸੌ ਰੁਪਏ ਲੀਟਰ ਅਸੀਂ ਤੇਲ ਤੇਲ ਪਾਉਂਦੇ ਹਾਂ ਲਿਆ ਕੇ, ਸਾਨੂੰ ਕੀ ਸੁੱਖ ਹੈ? ਲੋਕਾਂ ਕੁਛ ਹੈ ਨਹੀਂ ਕੋਈ ਖਾਣ ਪੀਣ ਨੂੰ ਕਿਸੇ ਲੋਕਾਂ ਨੂੰ ਹੈਗਾ, ਕੋਈ ਸ- ਸ- ਸੁਵਿਧਾ ਨਹੀਂ ਹੈਗੀ ਕਿਸੇ ਨੂੰ। ਲੋਕ ਕਦੇ ਕੁਛ ਹੈ, ਕਦੇ ਜੀ ਐਸ ਟੀ ਲਾਤਾ, ਕਦੇ ਫਲਾਣਾ ਲਾਤਾ, ਧਮਕਾ ਲਾਤਾ, ਕਦੇ ਕੋਈ ਕਾਲੇ ਕਾਨੂੰਨ ਪੈਦਾ ਪੈਦਾ, ਕਦੇ ਕੋਈ ਕਿਸਾਨ ਇਕੱਠੇ ਕਰਦੇ, ਕਦੇ ਕੁਛ ਕਰਦਾ। ਕੋਈ ਗੱਲ ਹੈ ਇਹ? ਪ੍ਰਧਾਨ ਮੰਤਰੀ ਉਹੋ ਜਿਹਾ ਹੋਣਾ ਚਾਹੀਦਾ ਜਿਹੜਾ ਅਹ, ਲੋਕਾਂ ਬਾਰੇ ਲੋਕਾਂ ਦਾ ਸੋਚੇ। ਇਹ ਤਾਂ ਆਪਦੇ ਆਪਦੇ ਢਿੱਡ ਭਰਦੇ ਨੇ ਲੋਕ, ਇਹਨਾਂ ਦੇ ਕਿਹੜਾ ਜਵਾਕ ਲਾਉਂਦੇ ਨੇ?
ਕੀ ਲੱਗਦਾ ਗੱਠਜੋੜ ਹੋ ਰਿਹਾ ਹੈਗਾ,
ਦੇਖੋ ਗੱਠ ਮੈਂ ਅਸੀਂ ਤਾਂ ਕਹਿੰਦੇ ਗੱਠਜੋੜ ਹੋਵੇ ਵਧੀਆ, ਕੋਈ ਵਧੀਆ ਸਰਕਾਰ ਆਵੇ, ਵਧੀਆ ਕਿਸੇ ਨੂੰ ਕੰਮ ਕਾਰ ਚੱਲਣਾ, ਵਧੀਆ ਲੋਕਾਂ ਨੂੰ ਖਾਣ ਪਾ- ਖਾਣ ਪੀਣ ਨੂੰ ਮਿਲੇ, ਵਧੀਆ ਲੋਕ ਚੀਜ਼ਾਂ ਸਸਤੀਆਂ ਮਿਲਣ। ਸਿਲੰਡਰ ਗਿਆਰਾਂ ਸੌ ਦਾ, ਗੱਲ ਹੈ ਕੋਈ ਇਹ? ਜਿਹੜੀ ਇਹ 'ਚ ਬੈ- ਅਹ ਜਦੋਂ ਉਹਦਾ ਕਾਂਗਰਸ ਦਾ ਰਾਜ ਉਦੋਂ ਸਾਢੇ ਚਾਰ ਦਾ ਸਿਲੰਡਰ ਸੀਗਾ, ਹੁਣ ਇਹ ਗਿਆਰਾਂ ਸੌ ਦਾ ਸਿਲੰਡਰ ਹੈ।
ਕੌਣ ਬਣ ਸਕਦਾ ਪ੍ਰਧਾਨ ਮੰਤਰੀ?
ਪ੍ਰਧਾਨ ਮੰਤਰੀ ਜੀ ਕੋਈ ਚਾਹੇ ਕੇਜਰੀਵਾਲ ਬਣ ਜੇ, ਰਾਹੁਲ ਬਣ ਜੇ, ਚਾਹੇ ਕੋਈ ਹੋਰ ਬੰਦਾ ਬਣ ਜੇ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਸਾਨੂੰ ਤਾਂ ਚੀਜ਼ ਬਾਜ਼ਾਰ ਚੀਜ਼ ਸਾਨੂੰ ਅਹ, ਗਰੀਬਾਂ ਵਾਸਤੇ ਕੋਈ ਚੰਗਾ ਕੰਮ ਹੋਣਾ ਚਾਹੀਦਾ ਆਮ ਆਮ ਪਬਲਿਕ ਦਾ।
ਨਾਮ ਆ?
ਸਰ, ਮੇਰਾ ਨਾਮ ਮੋਹਿਤ ਹੈ ਜੀ।
ਮੋਹਿਤ, ਦੋ ਹਜ਼ਾਰ ਚੌਵੀ ਦੇ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕੌਣ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ ਤੇ ਕਿਹੜੀ ਪਾਰਟੀ ਵੱਧ ਸੀਟਾਂ ਲੈ ਜਾ ਸਕਦੀ ਹੈ?
ਸਰ, ਐਕਚੁਅਲੀ ਮੈਂ ਚਾਹੁੰਦਾ ਕਿ ਆਮ ਆਦਮੀ ਪਾਰਟੀ ਬਣੇ, ਕੇਜਰੀਵਾਲ ਬਣਨ, ਬਟ ਜਿਹੜਾ ਮਤਲਬ ਕਿ ਰੁਝਾਨ ਚੱਲ ਰਿਹਾ ਹੈਗਾ, ਉਹਦੇ ਅਕੋਰਡਿੰਗ ਮੈਨੂੰ ਲੱਗਦਾ ਵੀ ਮੋਦੀ ਹੀ ਜਿੱਤੂਗਾ ਦੁਬਾਰਾ, ਬਟ ਮੈਂ ਚਾਹੁੰਦਾ ਕਿ ਆਮ ਆਦਮੀ ਪਾਰਟੀ ਜਿੱਤੇ।
ਕੀ ਨਾਮ ਆ?
ਵਿਜੇ ਯਾਦਵ।
ਵੀਰੇ, ਅਹ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਕਿਹੜੀ ਪਾਰਟੀ ਜਿੱਤ ਸਕਦੀ ਹੈ ਤੇ ਕੌਣ ਜਿਹੜਾ ਦੇਸ਼ ਦਾ ਪੀਐਮ ਬਣ ਸਕਦਾ?
सरकार तो जी बीजेपी की आओगी, क्यों सरकार बहुत बढ़िया काम करा रही है और <clears throat> Uttar Pradesh में पूरे बहुमत के साथ मोदी और योगी सरकार आएगी। योगी बहुत बढ़िया काम करा रहा है। मैं अलीगढ़ उत्तर प्रदेश से बिलोंग करता हूँ, क्योंकि मैं योगी मोदी को दोनों को सपोर्ट करता हूँ, क्योंकि सारी गुंडागर्दी खत्म होगी और सबसे ज़्यादा कारण मोदी।